ਸਾਰੇ ਫਿੱਕਾ ਬੋਲਣ ਵਾਲੇ ਇਹੋ ਜਿਹੀ ਸੋਚਾਂ ਵਾਲੇ ਮਿਲਣਗੇ, ਫਿਰ ਫਿਰ ਨਹੀਂ ਚੰਗੇ ਮਿਲਣੇ। ਕਿਉਂਕਿ ਆਪਣਾ ਜਿਹੜਾ ਵਾਤਾਵਰਨ, ਜਿਹੜੇ ਆਪਣੇ ਨਾਲ ਦੇ ਸੰਗੀ ਸਾਥੀ ਉਹ ਵੀ ਤਾਂ ਵਿਚਾਰੇ ਉੱਦਾਂ ਦੇ ਹੀ ਨੇ। ਕਹਿੰਦੇ ਫਿਰ ਉਹਨੂੰ ਮਿਲਣੇ ਵੀ ਅੱਗੇ ਉੱਦਾਂ ਦੇ ਹੀ ਆ ਜਿੱਦਾਂ ਦਾ ਬਚਨ ਬੋਲੂਗਾ। ਤੇ ਇਸ ਲਈ ਜਦੋਂ ਆਪਾਂ ਇਸ ਰਸਤੇ ਚੱਲਦੇ, ਆਪਣੇ ਮਨ ਵਿੱਚ ਆਉਂਦਾ ਸਹਿਜ। ਸਹਿਜ ਦੀ ਪਰਿਭਾਸ਼ਾ ਬਹੁਤ ਵੱਡੀ ਆ। ਇਹ ਸਹਿਜ ਹੀ ਆ ਜਿਹੜੀ ਜਿਹਦੇ ਲਈ ਆਪਾਂ ਇੰਨੀ ਮਿਹਨਤ, ਇੰਨਾ ਹਾਰਡ ਵਰਕ ਕਰ ਰਹੇ ਹਾਂ ਸਹਿਜ ਦੇ ਲਈ। ਮੰਨ ਲਓ ਕਿਸੇ ਨੇ ਕਿਸੇ ਨੂੰ ਕੁਛ ਮਾੜਾ ਚੰਗਾ ਬਚਨ ਬੋਲਤਾ, ਸਾਹਮਣੇ ਵਾਲੇ ਦਾ ਇੱਕਦਮ ਸੁਣਦੇ ਸਾਰ ਹੀ ਉਹਦੇ ਵਿਰੋਧ ਵਿੱਚ ਚਲਾ ਗਿਆ, ਉਹਦਾ ਵਿਰੋਧ ਕਰਨ ਲੱਗ ਗਿਆ, ਨਹੀਂ ਤੂੰ ਇੱਦਾਂ, ਤੂੰ ਇੱਦਾਂ, ਤੂੰ ਮੈਨੂੰ ਇੱਦਾਂ ਕਿੱਦਾਂ ਬੋਲ ਦਿੱਤਾ। ਇੱਕਦਮ ਤਲਖੀ 'ਚ ਆ ਗਿਆ, ਬਹੁਤ ਸਰੀਰ ਕੰਬਣ ਲੱਗ ਗਿਆ, ਉੱਚੀ ਉੱਚੀ ਬੋਲਣ ਲੱਗ ਗਿਆ। ਉਹਨੂੰ ਕਹਿੰਦੇ ਆ ਇਹ ਮਨਮੁਖ ਆ। ਜਦੋਂ ਬਚਨ ਜਰਨ ਦੀ ਅਵਸਥਾ ਬਣਨ ਲੱਗ ਜਾਵੇ, ਮਨ ਵਿੱਚ ਬਚਨ ਨੂੰ ਜਰਨ ਦੀ ਅਵਸਥਾ ਬਣਨ ਲੱਗ ਜਾਵੇ, ਫਿਰ ਸਹਿਜ ਆਉਣ ਲੱਗ ਜਾਂਦਾ। ਉਹਨੂੰ ਕਹਿੰਦੇ ਸਹਿਜ। ਜਿੰਨੇ ਕੁ ਪਰਸੈਂਟ ਸਾਡੇ ਕੋਲ ਕੰਟਰੋਲ ਹੁੰਦਾ ਕਿਸੇ ਦੇ ਕੌੜੇ ਬੋਲਾਂ ਦਾ, ਉਨਾ ਕੁ ਸਾਡੇ ਮਨ 'ਚ ਸਹਿਜ ਹੈ। ਜੇ ਪੰਜ ਪਰਸੈਂਟ ਹੁੰਦਾ ਤਾਂ ਪੰਜ ਪਰਸੈਂਟ ਸਹਿਜ ਹੈ। ਜੇ ਵੀਹ ਪਰਸੈਂਟ ਆਪਾਂ ਜਰ ਲੈਂਦੇ, ਵੀਹ ਪਰਸੈਂਟ ਸਹਿਜ ਆ। ਜੇ ਅੱਸੀ ਪਰਸੈਂਟ ਜਰ ਲੈਂਦੇ ਹਾਂ ਤਾਂ ਅੱਸੀ ਪਰਸੈਂਟ ਸਹਿਜ ਹੈ, ਤੇ ਵੀਹ ਪਰਸੈਂਟ ਨਹੀਂ ਜੇ ਜਰਦੇ, ਉਹ ਵੀਹ ਪਰਸੈਂਟ ਅਜੇ ਘੱਟ ਹੈ ਆਪਾਂ ਨੂੰ, ਆਪਾਂ ਨੂੰ ਹੋਰ ਲੋੜ ਆ। ਸਹਿਜ ਬਹੁਤ ਵੱਡੀ ਚੀਜ਼ ਆ। ਮਨ 'ਚ ਸਹਿਜ ਆਉਣਾ, ਠਹਿਰਾਅ ਆਉਣਾ, ਇਕਾਗਰਤਾ ਹੋਣੀ, ਸਬਰ ਸੰਤੋਖ ਹੋਣਾ, ਮਾਲਕ ਦੇ ਹੁਕਮ ਵਿੱਚ ਹਰ ਇੱਕ ਚੀਜ਼ ਨੂੰ ਮੰਨਣਾ। ਜਿਹੜੀ ਆ ਗਿਆਨ ਆਪਾਂ ਇਹ ਗਿਆਨ ਇਸ ਲਈ ਲੈਂਦੇ ਹਾਂ। ਕਹਿੰਦੇ ਮਨ ਸਮਝਾਵਣ ਕਾਰਨੇ ਕਛੂਕ ਪੜੀਏ ਗਿਆਨ। ਕਹਿੰਦੇ ਜਿਹੜਾ ਇਹ ਆਪਾਂ ਗਿਆਨ ਲੈਂਦੇ ਹਾਂ, ਇਹ ਮਨ ਨੂੰ ਸਮਝਾਉਣ ਦੇ ਲਈ ਲੈਂਦੇ ਹਾਂ ਗਿਆਨ, ਕਿ ਔਖੇ ਸੌਖੇ ਸਮੇਂ ਦੇ ਉੱਤੇ ਮਨ ਨੂੰ ਸਮਝਾਵੇ, ਇਹਨੂੰ ਚੰਗੇ ਪਾਸੇ ਜੋੜੇ, ਇਹਨੂੰ ਮਾੜੇ ਪਾਸੇ ਨਾ ਚੱਲ ਜਾਵੇ। ਤੇ ਜੇ ਗਿਆਨ ਲੈ ਕੇ ਵੀ ਆਪਾਂ ਖੂਹ ਵਿੱਚ ਡਿੱਗ- ਡਿੱਗਣਾ ਆ, ਤੇ ਕਹਿੰਦੇ ਫੇਰ ਤਾਂ ਆਪਾਂ ਮਨਮੁਖ ਹੀ ਆ, ਫੇਰ ਤਾਂ ਆਪਾਂ ਗਿਆਨੀ ਆ, ਆਪਾਂ ਸਿਆਣੇ ਥੋੜ੍ਹੀ ਗੇ। ਕਹਿੰਦੇ ਕਾਹੇ ਕੀ ਕੁਸਲਾਤ ਹਾਥ ਦੀਪ ਕੂਐ ਪਰੇ। ਕਹਿੰਦੇ ਕਾਹਦਾ ਕੁਸ਼ਲ, ਕਾਹਦਾ ਸਿਆਣਾ ਬੰਦਾ ਇਹ? ਕਹਿੰਦੇ ਜਿਹਨੇ ਹੱਥ ਵਿੱਚ ਦੀਵਾ ਫੜਿਆ, ਮੂਹਰੇ ਖੂਹ ਆ, ਕਹਿੰਦੇ ਫੇਰ ਉਹ 'ਚ ਡਿੱਗੀ ਜਾਂਦਾ। ਕਾਹਦਾ ਸਿਆਣਾ ਹੈ ਕਹਿੰਦੇ ਇਹ? ਨਹੀਂ, ਕਹਿੰਦੇ ਸਿਆਣਾ ਨਹੀਂ ਹੈ, ਅਜੇ ਇਹਨੂੰ ਲੋੜ ਆ ਸਿਆਣਾ ਹੋਣ ਦੀ। ਗਿਆਨ ਹੋਣਾ ਇੱਕ ਵੱਖਰੀ ਗੱਲ ਆ, ਪਰ ਉਸ ਗਿਆਨ ਦਾ ਪ੍ਰੈਕਟੀਕਲ ਕਰਨਾ, ਯੂਜ਼ ਕਰਨਾ ਇੱਕ ਵੱਖਰੀ ਗੱਲ ਆ। ਇਸ ਲਈ ਆਪਾਂ ਇਸ ਗਿਆਨ ਦਾ ਪ੍ਰੈਕਟੀਕਲ ਵੀ ਕਰਨਾ। ਸਿਰਫ ਇਹ ਮਨੁੱਖਾਂ ਦੇ ਹੀ ਇੱਕ ਰਸਤਾ ਹੈ ਜਿਹਦੇ ਵਿੱਚ ਆਪਾਂ ਪਰਮਾਤਮਾ ਨੂੰ ਮਿਲ ਸਕਦੇ ਹਾਂ।
ਤੇ ਇਸ ਕੱਲਾ ਮਨ ਨੇ ਨਹੀਂ ਮਿਲਣਾ ਵੀ ਕੱਲਾ ਮਨ ਮਿਲੂਗਾ ਤੇ ਤਨ ਦਾ ਕੋਈ ਗੱਲ ਨਹੀਂ, ਸਰੀਰ ਨੂੰ ਜਿੱਧਰ ਨੂੰ ਮਰਜ਼ੀ ਚੱਲਣ ਦਿਓ, ਇੱਦਾਂ ਨਹੀਂ ਹੈ। ਮਨ ਤੇ ਤਨ ਦੋਨੋਂ ਰਹਿਣੀ 'ਚ ਲੈ ਕੇ ਆਉਣੇ ਪੈਣੇ ਆ। ਜਦੋਂ ਆਪਾਂ ਇਸ ਰਸਤੇ ਚੱਲਦੇ ਹਾਂ, ਗੁਰੂ ਦੇ ਅੱਗੇ ਮੱਥਾ ਟੇਕਦੇ ਹਾਂ, ਮੱਥਾ ਟੇਕਣ ਦਾ ਮਤਲਬ ਹੀ ਇਹ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ। ਤਨ ਸਰੀਰ, ਮਨ ਤੇ ਧਨ, ਧਨ ਕਿਹੜਾ? ਸਵਾਸਾਂ ਧਨ। ਕਹਿੰਦੇ ਤਿੰਨੇ ਚੀਜ਼ਾਂ ਗੁਰੂ ਨੂੰ ਅਰਪਣ ਕਰ ਦੇ। ਅਰਪ ਅਰਪਣ ਕਰਕੇ ਕਹਿੰਦੇ ਫਿਰ ਉਹਨਾਂ ਕੋਲੋਂ ਗਿਆਨ ਲੈ ਗੁਰੂ ਕੋਲੋਂ, ਤੇ ਉਹਦੇ ਉੱਤੇ ਪ੍ਰੈਕਟੀਕਲ ਕਰ, ਫਿਰ ਵਾਹਿਗੁਰੂ ਨੂੰ ਮਿਲ ਸਕਦਾ।